ਫਿਰ ਇੱਕ ਫਿਲਮ 'ਚ ਇਹ ਵੀ ਬੜਾ ਵਧੀਆ ਲੱਗਿਆ ਕਿ ਸਾਰੇ ਪਾਸੇ ਨਹੀਂ, ਕਈ ਜਗ੍ਹਾ ਤੇ ਜੋ ਸ਼ਰੀਕੇਬਾਜ਼ੀ ਹੈ, ਸ਼ਰੀਕਿਆਂ ਦੇ ਵਿੱਚ ਤੁਸੀਂ ਖੁੰਦਕ ਪਾਲਣੀ ਤਾਂ ਸੌਖੀ ਹੈ ਪਰ ਉਹਦਾ ਅੰਤ ਮਾੜਾ ਹੀ ਹੁੰਦਾ ਹੈ।
ਹਾਂ ਹਾਂ, ਮਾੜਾ।
ਤਾਂ ਜੇ ਉਹਦਾ ਪਰਿਵਾਰ ਉਹਨੂੰ ਸਪੋਰਟ ਕਰੇ ਔਰ ਉਹਦੀ ਜੇ ਸਵੈ ਇੱਛਾ ਹੋਵੇ ਇੱਕ ਸਹੀ ਪਾਸੇ ਆਉਣ ਦੀ, ਤਾਂ ਮਾੜੇ ਤੋਂ ਮਾੜਾ ਬੰਦਾ ਵੀ ਕਿਵੇਂ ਪਿੰਡ ਵਾਲੇ ਉਹਨੂੰ ਸਰਪੰਚ ਚੁਣਨ ਤੱਕ ਤਿਆਰ ਹੋ ਜਾਂਦੇ ਨੇ।
ਜੀ।
ਲੋਕਾਂ ਦੀ ਗੱਲਾਂ 'ਚ ਆ ਕੇ ਆਪਾਂ ਡਿਸੀਜਨ ਲੈ ਜਾਂਦੇ ਆ, ਪਰ ਕੋਈ ਵੀ ਤੁਹਾਨੂੰ ਕੋਈ ਗੱਲ ਪਤਾ ਲੱਗੀ ਨਾ, ਉਹਨੂੰ ਆਰਾਮ ਨਾਲ ਸੋਚੋ, ਵਿਚਾਰੋ, ਉਹ ਗੱਲ ਦੀ ਪੜਤਾਲ ਕਰੋ। ਜਦੋਂ ਪੜਤਾਲ ਕਰੋਗੇ ਤਾਂ ਕੁਝ ਨਹੀਂ ਨਿਕਲੂਗਾ। ਜਦੋਂ ਕੋਈ ਗੱਲ ਪਤਾ ਲੱਗੀ, ਸਿਰਫ ਦੋ ਮਿੰਟ ਪੌਜ਼ ਲਓ, ਆਰਾਮ ਨਾਲ ਸੋਚੋ, ਫਿਰ ਡਿਸੀਜਨ ਲਓ।
ਫਿਲਮ ਦੇਖ ਕੇ ਆਏ ਹੋ,
ਬਹੁਤ ਅੱਛਾ।
ਕੀ ਲੱਗਿਆ ਮੂਵੀ 'ਚ ਵਧੀਆ?
ਮੂਵੀ 'ਚ ਕਨਸੈਪਟ ਬਹੁਤ ਵਧੀਆ ਸੀ, ਇੱਕ ਹਿਸਾਬ ਨਾਲ ਸੱਚਾਈ ਬੁਰਾਈ ਸਭ ਕੁਝ ਦੱਸਿਆ ਉਹਨਾਂ ਨੇ, ਜੋ ਵੀ ਆਪਣੀ ਜ਼ਿੰਦਗੀ ਦੇ ਉ- ਉਤਾਰ ਚੜਾਅ ਜੋ ਵੀ।
ਮਤਲਬ ਜਿਹੜੇ ਭਾਜੀ ਕਿਵੇਂ ਲੱਗੀ ਮੂਵੀ?
ਮੂਵੀ ਬਹੁਤ ਸੋਹਣੀ ਹੈ ਜੀ, ਬਹੁਤ ਇੰਜੋਏ ਕੀਤਾ ਆਪਾਂ। ਮੈਸੇਜ ਬਹੁਤ ਪਿਆਰਾ ਦਿੱਤਾ ਹੈਗਾ ਐਂਡ ਤੇ, ਐਕਸ਼ਨ ਬਹੁਤ ਵਧੀਆ ਹੈਗਾ।
ਬੰਦਾ ਕੋਸ਼ਿਸ਼ ਕਰਦਾ ਮੈਂ ਸੁਧਰ ਜਾਵਾਂ, ਲੇਕਿਨ ਕਈ ਵਾਰੀ ਮਜਬੂਰੀ ਇਹ ਹੋ ਜਾਂਦੀ ਹੈ ਕਿ ਬੰਦੇ ਨੂੰ ਸਮਾਂ ਜਿਹੜਾ ਉਹ ਨਹੀਂ ਸੁਧਰਨ ਦਾ ਮੌਕਾ ਦਿੰਦਾ, ਉਹਨੂੰ ਫੇਰ ਉਸੇ ਰਸਤੇ 'ਤੇ ਲੈ ਜਾਂਦਾ ਹੈ।
ਜੇ ਸਮੇਂ ਨੂੰ
ਬਹੁਤ ਵਧੀਆ ਅ, ਇੰਦਰ ਖਾਸ ਕਰਕੇ ਮੈਂ ਉਹਦੀ ਡਾਇਰੈਕਸ਼ਨ ਨੂੰ ਔਰ ਉਹਦਾ ਸਾਰਾ ਕੁਝ ਬਹੁਤ ਹੀ ਵਧੀਆ ਲੱਗਿਆ, ਔਰ ਖਾਸ ਕਰਕੇ ਆਪਣਾ ਗੈਬੀ ਦਾ ਕੰਮ ਬਹੁਤ ਸੋਹਣਾ ਸੀਗਾ, ਔਰ ਗੈਬੀ ਦੀ ਭੈਣ ਦਾ ਰੋਲ ਜਿਹਨੇ ਵੀ ਕੀਤਾ ਲੜਕੀ ਨੇ, ਬਹੁਤ ਪਿਆਰਾ ਰੋਲ ਹੈ ਔਰ ਬਹੁਤ ਵਧੀਆ ਲੱਗਿਆ ਮੈਨੂੰ।
ਤੇ ਕਿਸੇ ਇੱਕ ਬੰਦੇ ਨੂੰ ਪਹਿਲ ਕਰਨੀ ਪੈਣੀ ਹੈ। ਬਾਕੀ ਜਿਹੜਾ sangrand ਇਹਨਾਂ ਨੇ ਕਨਸੈਪਟ ਰੱਖਿਆ ਨਾ, ਬਹੁਤ ਵੱਡਾ ਕਨਸੈਪਟ ਹੈ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਇੱਕ ਵੱਡੇ ਪਰਦੇ ਦੀ ਫਿਲਮ ਜਿਹੜੀ ਰਿਲੀਜ਼ ਹੋ ਚੁੱਕੀ ਹੈ sangrand, ਤਾਂ ਜਿਸ ਨੂੰ ਦੇਖਣ ਦੇ ਲਈ ਦਰਸ਼ਕ ਪਹੁੰਚੇ ਹੋਏ ਨੇ। ਗੈਵੀ ਚਹਿਲ ਤੇ ਹੋਰ ਕਈ ਐਕਟਰਸ ਹੈਗੇ ਨੇ, ਨਾਮੀ ਐਕਟਰ ਜਿਹੜੇ ਇਸ ਫਿਲਮ ਦੇ ਵਿੱਚ ਆਪਣਾ ਰੋਲ ਨਿਭਾ ਰਹੇ ਨੇ। ਆਓ ਜਾਣਦੇ ਹਾਂ ਦਰਸ਼ਕਾਂ ਨੂੰ ਕਿੱਦਾਂ ਲੱਗੀ ਮੂਵੀ। ਫਿਲਮ ਦੇਖ ਕੇ ਆਏ ਹੋ,
ਬਹੁਤ ਅੱਛਾ।
ਕੀ ਲੱਗਿਆ ਮੂਵੀ 'ਚ ਵਧੀਆ?
ਮੂਵੀ 'ਚ ਕਨਸੈਪਟ ਬਹੁਤ ਵਧੀਆ ਸੀ, ਇੱਕ ਹਿਸਾਬ ਨਾਲ ਸੱਚਾਈ ਬੁਰਾਈ ਸਭ ਕੁਝ ਦੱਸਿਆ ਉਹਨਾਂ ਨੇ, ਜੋ ਵੀ ਆਪਣੀ ਜ਼ਿੰਦਗੀ ਦੇ ਉ- ਉਤਾਰ ਚੜਾਅ ਜੋ ਵੀ।
ਮਤਲਬ ਜਿਹੜੇ ਭਾਜੀ ਕਿਵੇਂ ਲੱਗੀ ਮੂਵੀ?
ਮੂਵੀ ਬਹੁਤ ਸੋਹਣੀ ਹੈ ਜੀ, ਬਹੁਤ ਇੰਜੋਏ ਕੀਤਾ ਆਪਾਂ। ਮੈਸੇਜ ਬਹੁਤ ਪਿਆਰਾ ਦਿੱਤਾ ਹੈਗਾ ਐਂਡ ਤੇ, ਐਕਸ਼ਨ ਬਹੁਤ ਵਧੀਆ ਹੈਗਾ, ਸਟੋਰੀ ਬਹੁਤ ਸੋਹਣੀ ਹੈ, ਬਹੁਤ ਵਧੀਆ ਐਕਟਿੰਗ ਕੀਤੀ ਹੈ।
ਕਿਹਦੀ ਐਕਟਿੰਗ ਜ਼ਿਆਦਾ ਵਧੀਆ ਲੱਗੀ?
ਮੈਨੂੰ ਗੈਵੀ ਭਾਈ ਜੀ ਦੀ ਐਕਟਿੰਗ, ਵੈਸੇ ਆਪਾਂ ਗ- ਉਹਨਾਂ ਦੇ ਨਾਲ ਪ੍ਰਮੋਟ ਸੀਗੇ, ਹਾਂਜੀ, ਬਹੁਤ ਪਿਆਰੀ ਐਕਟਿੰਗ ਕੀਤੀ ਹੈਗੀ।
ਵੀ ਐਂ ਲੱਗਦਾ ਜਿਵੇਂ ਸ- ਮਤਲਬ ਇੱਕ ਵਾਕਈ ਸਿਨੇਮਾ ਐਕਟਰ ਹੁੰਦੇ ਨੇ, ਐ ਮਾਸੂਮ ਜਿਹੇ ਵਿੱਚ ਰਹਿ ਕੇ।
ਬਿਲਕੁਲ ਬਿਲਕੁਲ, ਬਹੁਤ ਮੈਚੁਰ ਐਕਟਿੰਗ ਹੈ, ਬਹੁਤ ਵਧੀਆ ਰੋਲ ਕੀਤਾ ਉਹਨਾਂ ਨੇ।
ਬਿਲਕੁਲ।
ਬੰਦਾ ਕੋਸ਼ਿਸ਼ ਕਰਦਾ ਮੈਂ ਸੁਧਰ ਜਾਵਾਂ, ਲੇਕਿਨ ਕਈ ਵਾਰੀ ਮਜਬੂਰੀ ਇਹ ਹੋ ਜਾਂਦੀ ਹੈ ਕਿ ਬੰਦੇ ਨੂੰ ਸਮਾਂ ਜਿਹੜਾ ਉਹ ਨਹੀਂ ਸੁਧਰਨ ਦਾ ਮੌਕਾ ਦਿੰਦਾ, ਉਹਨੂੰ ਫੇਰ ਉਸੇ ਰਸਤੇ ਤੇ ਲੈ ਜਾਂਦਾ ਹੈ।
ਜੇ ਸਮੇਂ ਨੂੰ
ਬਹੁਤ ਵਧੀਆ। ਅ, ਇੰਦਰ ਖਾਸ ਕਰਕੇ ਮੈਂ ਉਹਦੀ ਡਾਇਰੈਕਸ਼ਨ ਨੂੰ ਔਰ ਉਹਦਾ ਸਾਰਾ ਕੁਝ ਬਹੁਤ ਹੀ ਵਧੀਆ ਲੱਗਿਆ, ਔਰ ਖਾਸ ਕਰਕੇ ਆਪਣਾ ਗੈਬੀ ਦਾ ਕੰਮ ਬਹੁਤ ਸੋਹਣਾ ਸੀਗਾ, ਔਰ ਗੈਬੀ ਦੀ ਭੈਣ ਦਾ ਰੋਲ ਜਿਹਨੇ ਵੀ ਕੀਤਾ ਲੜਕੀ ਨੇ, ਬਹੁਤ ਪਿਆਰਾ ਰੋਲ ਹੈ ਔਰ ਬਹੁਤ ਵਧੀਆ ਲੱਗਿਆ ਮੈਨੂੰ। ਆਲ ਓਵਰ ਸਾਰੇ ਕਰੈਕਟਰਾਂ ਦਾ ਕੰਮ ਵਧੀਆ ਸੀ।
ਫੈਮਿਲੀ ਫਿਲਮ ਹੈ।
ਬਹੁਤ ਵਧੀਆ, ਬਹੁਤ ਵਧੀਆ, ਸਭ ਨੂੰ ਦੇਖਣੀ ਚਾਹੀਦੀ ਹੈ sangrand ਵਰਸਸ sangrand.
ਬਾਈ ਜੀ, ਤੁਸੀਂ ਚਲੋ ਪਿੰਡਾਂ ਦੇ ਰਹਿਣ ਵਾਲੇ ਹੋ, ਇਹ ਚੀਜ਼ਾਂ ਮੇਰੇ ਹਿਸਾਬ ਨਾਲ ਹੁੰਦੀਆਂ ਨੇ, ਤਿੰਨ ਚਾਰ ਬੰਦੇ ਹਰ ਪਿੰਡ 'ਚ ਹੁੰਦੇ ਨੇ। ਕੀ ਸਮਝਦੇ ਇਸ ਜਿਹੜੀ ਫਿਲਮ ਹੈਗੀ ਹੈ, ਕੀ ਮੈਸੇਜ ਦੇ ਕੇ ਆਉਂਦੀ ਹੈ?
ਅਮ ਬਾਈ ਜੀ, ਫਿਲਮ ਦੇ ਵਿੱਚ ਬਹੁਤ ਵੱਡਾ ਮੈਸੇਜ ਹੈ। ਸ਼ਰੀਕੇਬਾਜ਼ੀ ਨੂੰ ਖਤਮ ਕਰਨ ਵਾਸਤੇ ਕਿਸੇ ਇੱਕ ਬੰਦੇ ਨੂੰ ਪਹਿਲ ਕਰਨੀ ਪੈਣੀ ਹੈ। ਬਾਕੀ ਜਿਹੜਾ sangrand ਇਹਨਾਂ ਨੇ ਕਨਸੈਪਟ ਰੱਖਿਆ ਨਾ, ਬਹੁਤ ਵੱਡਾ ਕਨਸੈਪਟ ਹੈ। sangrand ਇੱਕ ਨਵੀਂ ਸ਼ੁਰੂਆਤ, ਮਹੀਨੇ ਦੀ ਇੱਕ ਨਵੀਂ ਸ਼ੁਰੂਆਤ ਕਰਨ ਵਾਸਤੇ, ਇੱਕ ਜ਼ਿੰਦਗੀ ਦੀ ਵੀ ਨਵੀਂ ਸ਼ੁਰੂਆਤ ਕਰਨ ਵਾਸਤੇ sangrand ਦਾ ਦਿਨ ਪਹਿਲਾਂ ਤੋਂ ਸਾਡੇ ਬਾਬਿਆਂ ਦਾਦਿਆਂ ਤੋਂ ਬਿਹਤਰ ਮੰਨਿਆ ਗਿਆ ਤੇ ਵੀ ਗੁਰੂ ਘਰ ਜਾਣਾ ਚਾਹੀਦਾ sangrand ਵਾਲੇ ਦਿਨ, ਹਨਾ, ਵੀ ਤੁਸੀਂ ਨਵੀਂ ਸ਼ੁਰੂਆਤ ਕਰ ਸਕਦੇ ਹੋ। ਤੇ ਅਕਸਰ ਇਹ ਇਹ ਗੱਲਾਂ ਵਾਪਰਦੀਆਂ ਪਿੰਡਾਂ ਦੇ ਵਿੱਚ ਹੈਗੀਆਂ, ਸੱਚਾਈ ਹੈ ਇਹ।
ਮਤਲਬ ਹੈਗੀ ਹੈ। ਉਹ ਜਿਵੇਂ ਜਿਵੇਂ ਸਮਾਂ ਆਉਂਦਾ, ਜੇ ਮੰਨ ਲਓ ਕੋਈ ਇਲੈਕਸ਼ਨ ਦੇ ਤੌਰ ਤੇ ਲੜਾਈਆਂ ਚੱਲ ਪੈਂਦੀਆਂ, ਕੋਈ ਜ਼ਮੀਨਾਂ ਦੇ ਤੌਰ ਚੱਲ ਪੈਂਦੀ, ਪਰ ਇੱਕ ਸਕਿੰਟ ਜਾਂ ਇੱਕ ਸਮਾਂ ਹੁੰਦਾ, ਆਪਾਂ ਸਮਝੀਏ ਤਾਂ ਸਭ ਕੁਝ ਠੀਕ ਹੋ ਜਾਂਦਾ ਹੈ।
ਬਿਲਕੁਲ ਸਰ, ਹਾਂ, ਤੁਸੀਂ ਠੀਕ ਕਰ ਸਕਦੇ ਹੋ, ਆਪਣੇ ਆਪ ਨੂੰ ਗੁੱਸੇ ਨੂੰ ਕੰਟਰੋਲ ਕਰਕੇ ਜ਼ਿੰਦਗੀ ਨੂੰ ਬਿਹਤਰ ਬਣਾ ਸਕਦੇ ਹੋ। ਜੇ ਉਸੇ ਲਾਈਨ ਤੇ ਤੁਰੇ ਜਾਣਾ ਤਾਂ ਬਾਈ ਅਕਸਰ ਹੀ ਇਹ ਪਿੰਡਾਂ ਦੇ ਵਿੱਚ ਇਹ ਅ, ਗੱਲਾਂ ਹੈਗੀਆਂ ਵੀ ਉਹਨਾਂ ਨੇ ਉਹਨਾਂ ਦਾ ਮਾਰਤਾ, ਉਹਨਾਂ ਨੇ ਉਹਨਾਂ ਦਾ ਮਾਰਤਾ, ਲੰਮੀਆਂ ਲੜਾਈਆਂ ਚੱਲੀ ਜਾਂਦੀਆਂ ਨੇ, ਪੀੜ੍ਹੀ ਦਰ ਪੀੜ੍ਹੀ ਚੱਲੀ ਜਾਂਦੀਆਂ ਨੇ। ਪਰ ਤੁਸੀਂ ਇੱਕ ਸਮਝਦਾਰੀ ਦੇ ਨਾਲ, ਹਨਾ, ਉਸ ਚੀਜ਼ ਦੇ ਵਿੱਚੋਂ ਨਿਕਲ ਸਕਦੇ ਹੋ ਤੇ ਬਹੁਤ ਸੋਹਣਾ ਮੈਸੇਜ ਛੱਡਦੀ ਹੈ ਫਿਲਮ ਬਾਈ ਜੀ।
ਮਤਲਬ ਐਵੇਂ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ, ਜਿਵੇਂ ਪਿੰਡ 'ਚ ਦੋ ਚਾਰ ਬੰਦੇ ਹੁੰਦੇ ਨੇ, ਐਵੇਂ ਉਹਨਾਂ ਤੇ ਵਿਸ਼ਵਾਸ ਕਰਕੇ ਤੁਸੀਂ ਲੜਾਈਆਂ ਦੀ ਜੜ ਪਾ ਲੈਂਦੇ ਹੋ।
ਤੁਸੀਂ ਤਾਂ ਸ਼ਹਿਰ ਦੇ ਰਹਿਣ ਵਾਲੇ ਹੋ, ਪਿੰਡਾਂ ਦੇ ਵਿੱਚ ਅਕਸਰ ਇਹ ਗੱਲ
ਨਹੀਂ, ਮੈਂ ਭਰਾਵਾ ਮੈਂ ਵੀ ਉਹ ਪਿੰਡਾਂ ਰਹਿਣ ਵਾਲਾ ਜਿੱਥੇ ਮੈਂ ਮਾਲਵੇ ਦੇ ਪਿੰਡ ਜਲਾਲਾਬਾਦ ਰਹਿਣ ਵਾਲਾ, ਮੈਂ ਵੀ ਪਿੰਡਾਂ ਦਾ ਰਹਿਣ ਵਾਲਾ।
ਅੱਛਾ, ਅਕਸਰ ਇਹ ਗੱਲਾਂ ਹੁੰਦੀਆਂ ਜਿਹੜੀਆਂ ਚੁਗਲੀਆਂ, ਉਂਗਲਾਂ, ਕਿਸੇ ਨੂੰ ਭੜਕਾ ਦੇਣਾ, ਇਹ ਅਕਸਰ ਹੀ ਪਿੰਡਾਂ ਦੇ ਵਿੱਚ ਹੁੰਦੀਆਂ ਨੇ। ਇਹ ਲ- ਲਿਖਣ ਵਾਲੇ ਨੇ ਬੜੀ ਸੱਚਾਈ ਦੇ ਨੇੜੇ ਲਿਖੀ ਹੈ। ਹੂੰ ਹਾਂਜੀ, ਹਾਂ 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 ਤੁਹਾਡੀ ਜ਼ਿੰਦਗੀ ਖਰਾਬ ਕਰ ਦਿੰਦੇ ਆ ਬੰਦੇ, ਹਨਾ, ਇੱਕ ਵਾਰੀ ਉਂਗਲ ਲਾ ਕੇ ਬੰਦੇ ਨੂੰ ਭੜਕਾ ਕੇ।
ਹਾਂ, ਵੀ ਇਹਨਾਂ ਚੀਜ਼ਾਂ ਤੋਂ ਬਚ ਕੇ ਰਹੋ ਇਹ ਦੋ ਚਾਰ ਚੁਗਲੀ ਵਾਲੇ ਬੰਦਿਆਂ ਤੋਂ। ਤੁਹਾਡੇ ਵੀ ਹੋਣਗੇ ਪਿੰਡ 'ਚ। ਹਾਂ, ਬਰਬਾਦ ਕਰ
ਬਹੁਤ ਸੋਹਣਾ ਮੈਸੇਜ ਛੱਡਦੀ ਹੈ ਵੀਰੇ ਫਿਲਮ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰੂੰਗਾ, ਜਰੂਰ ਦੇਖੋ, ਆਪਣੇ ਬੱਚਿਆਂ ਨੂੰ ਵੀ ਦਿਖਾਓ।
ਫੈਮਿਲੀ ਮੂਵੀ ਹੈ।
ਹਾਂ, ਫੈਮਿਲੀ ਮੂਵੀ ਹੈ, ਬਹੁਤ ਸੋਹਣੀ ਮੂਵੀ ਹੈ।
ਵਧੀਆ ਸੀ ਜੀ ਫਿਲਮ।
ਹਾਂ,
ਦੇਖੋ, sangrand ਨਾਮ ਤੋਂ ਹੀ ਪਤਾ ਲੱਗ ਜਾਂਦਾ ਹੈ, ਤੇ ਦੂਸਰਾ ਅਲੱਗ-ਅਲੱਗ ਜੋ ਮਹੀਨੇ ਨੇ ਉਹਨਾਂ ਨੂੰ ਦਰਸਾਇਆ।
ਬਿਲਕੁਲ ਬਿਲਕੁਲ ਬਿਲਕੁਲ।
ਫਿਰ ਇੱਕ ਫਿਲਮ 'ਚ ਇਹ ਵੀ ਬੜਾ ਵਧੀਆ ਲੱਗਿਆ ਕਿ ਸਾਰੇ ਪਾਸੇ ਨਹੀਂ, ਕਈ ਜਗ੍ਹਾ ਤੇ ਜੋ ਸ਼ਰੀਕੇਬਾਜ਼ੀ ਹੈ, ਸ਼ਰੀਕਿਆਂ ਦੇ ਵਿੱਚ ਤੁਸੀਂ ਖੁੰਦਕ ਪਾਲਣੀ ਤਾਂ ਸੌਖੀ ਹੈ ਪਰ ਉਹਦਾ ਅੰਤ ਮਾੜਾ ਹੀ ਹੁੰਦਾ ਹੈ।
ਹਾਂ ਹਾਂ, ਅੰਤ ਮਾੜਾ ਹੁੰਦਾ ਹੈ।
ਦੂਸਰਾ ਇੱਕ ਫਿਲਮ ਦੇ ਵਿੱਚ ਇਹ ਵੀ ਮੈਨੂੰ ਬੜਾ ਵਧੀਆ ਲੱਗਿਆ, ਮੈਂ ਕਹਿਣਾ ਚਾਹੂੰਗਾ ਕਿ ਜੇ ਕੋਈ ਮਾੜੇ ਰਾਹ ਤੇ ਤੁਰਿਆ ਹੁੰਦਾ, ਜੇ ਉਹਦਾ ਪਰਿਵਾਰ ਉਹਨੂੰ ਸਪੋਰਟ ਕਰੇ ਔਰ ਉਹਦੀ ਜੇ ਸਵੈ ਇੱਛਾ ਹੋਵੇ ਇੱਕ ਸਹੀ ਪਾਸੇ ਆਉਣ ਦੀ, ਤਾਂ ਮਾੜੇ ਤੋਂ ਮਾੜਾ ਬੰਦਾ ਵੀ ਕਿਵੇਂ ਪਿੰਡ ਵਾਲੇ ਉਹਨੂੰ ਸਰਪੰਚ ਚੁਣਨ ਤੱਕ ਤਿਆਰ ਹੋ ਜਾਂਦੇ ਨੇ।
ਹਾਂ ਹਾਂ, ਚੰਗਾ ਬਣ ਜੀ। ਹਾਂ ਹਾਂ
ਕੋਈ ਅਸ਼ੀਲਤਾ ਨਹੀਂ ਸੀ, ਕੋਈ ਮਤਲਬ ਜਿਵੇਂ ਫਾਲਤੂ ਦਾ ਕਹਾਣੀ ਪਾਈ ਹੁੰਦੀ ਹੈ, ਇੱਦਾਂ ਕੁਛ ਨਹੀਂ ਸੀ। ਵਧੀਆ ਫਿਲਮ ਸੀ ਤੇ ਬੰਨਣ ਵਿੱਚ ਪੂਰੀ ਕਾਮਯਾਬ ਹੋਈ।
ਹਾਂ, ਫੈਮਿਲੀ ਫਿਲਮ ਹੈ। ਸ਼ਰੀਕ ਜਿਹੜਾ ਹੈਗੇ ਚਲੋ ਚੰਗੇ ਵੀ ਹੁੰਦੇ ਨੇ, ਪਰ ਇਸ ਦੇ ਜੋ ਸ਼ਰੀਕ ਦਿਖਾਏ ਨੇ ਉਹ ਕਿਸ ਤਰ੍ਹਾਂ ਦੇ ਸ਼ਰੀਕ ਹੈਗੇ ਤੁਸੀਂ ਮੂਵੀ 'ਚ ਦੇਖਿਆ ਹੈ?
ਮੈਂ ਤਾਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਕਈ ਵਾਰੀ ਕਹਿੰਦੇ ਨੇ ਆਪਾਂ ਲੋਕਾਂ ਦੀ ਗੱਲਾਂ 'ਚ ਆ ਕੇ ਆਪਾਂ ਡਿਸੀਜਨ ਲੈ ਜਾਂਦੇ ਆ, ਪਰ ਕੋਈ ਵੀ ਤੁਹਾਨੂੰ ਕੋਈ ਗੱਲ ਪਤਾ ਲੱਗੀ ਨਾ, ਉਹਨੂੰ ਆਰਾਮ ਨਾਲ ਸੋਚੋ, ਵਿਚਾਰੋ, ਉਹ ਗੱਲ ਦੀ ਪੜਤਾਲ ਕਰੋ।
ਹਾਂ,
ਜਦੋਂ ਪੜਤਾਲ ਕਰੋਗੇ ਤਾਂ ਕੁਝ ਨਹੀਂ ਨਿਕਲੂਗਾ।
ਮਤਲਬ ਇੱਕ ਸੈਕਿੰਡ ਦਾ ਜਿਹੜਾ ਗੁੱਸਾ ਹੁੰਦਾ ਉਹ ਬੰਦੇ ਨੂੰ ਕਿੱਥੇ ਕਿੱਥੇ ਤਬਾਹ ਕਰ ਦਿੰਦਾ, ਤੇ ਉਹ ਜੇਕਰ ਇੱਕ ਸਕਿੰਟ ਹੀ ਅਸੀਂ ਆਪਦੇ ਆਪ ਨੂੰ ਕੰਟਰੋਲ ਕਰ ਲਈਏ ਤਾਂ ਬੰਦਾ ਕਹਿੰਦੇ ਨੇ ਸਭ ਕੁਝ ਸਿੱਖ ਜਾਂਦਾ ਹੈ।
ਬਿਲਕੁਲ ਬਿਲਕੁਲ ਹੈ, ਉਹੀ ਤਾਂ ਤੁਸੀਂ ਤੁਹਾਡੇ ਵਾਲੀ ਗੱਲ ਹੈ ਵੀ ਜਦੋਂ ਕੋਈ ਗੱਲ ਪਤਾ ਲੱਗੀ, ਸਿਰਫ ਦੋ ਮਿੰਟ ਪੌਜ਼ ਲਓ, ਆਰਾਮ ਨਾਲ ਸੋਚੋ, ਫਿਰ ਡਿਸੀਜਨ ਲਓ। ਜਿਹੜਾ ਤੁਹਾਡਾ ਡਿਸੀਜਨ ਫਿਰ ਹੋਊਗਾ ਨਾ, ਬਹੁਤ ਵਧੀਆ ਹੋਊਗਾ।
ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਇਹ ਬੰਦੇ ਦੋ ਚਾਰ ਹੁੰਦੇ ਹੀ ਹੁੰਦੇ ਨੇ, ਸਾਰੇ ਪਿੰਡਾਂ 'ਚ ਹੋਣਗੇ, ਤੇ ਇਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ।
ਹਾਂ, ਬਿਲਕੁਲ ਰਹਿਣਾ ਚਾਹੀਦਾ, ਬਿਲਕੁਲ। ਇਹ ਨਹੀਂ ਵੀ ਕੋਈ ਕਿਸੇ ਦੀ ਗੱਲ ਸੁਣੀ ਤੇ ਨਾਲੋਂ ਚਲੋ ਜੀ ਭੱਜੋ, ਲਓ ਡਿਸੀਜਨ, ਐਦਾਂ ਨਹੀਂ, ਆਰਾਮ ਨਾਲ।
ਮਤਲਬ ਸੋਚ ਸੋਚ ਜ਼ਰੂਰ ਚਾਹੀਦੀ ਹੈ ਹਰ ਕੰਮ ਵਿੱਚ।
ਬਿਲਕੁਲ ਚਾਹੀਦੀ ਹੈ, ਤਾਂ ਔਰ ਆਪਣੇ ਦਿਲ ਤੋਂ ਜ਼ਰੂਰ ਪੁੱਛੋ ਜੀ।
ਬਿਲਕੁਲ ਬਿਲਕੁਲ, thank you so much ਜੀ।
ਤੇ ਔਰ ਮੈਂ ਸਭ ਨੂੰ ਰਿਕੁਐਸਟ ਕਰਨਾ ਚਾਹੁੰਦਾ ਔਰ ਜੋ ਫਿਲਮ ਜ਼ਰੂਰ ਦੇਖੋ ਔਰ ਪੂਰੀ ਟੀਮ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਜੀ।
ਸੋ sangrand movie ਦੇਖੀ ਜਿਹੜੇ ਦਰਸ਼ਕਾਂ ਨੇ, ਉਹਨਾਂ ਨੇ ਆਪਣੇ ਰਿਵਿਊ ਦਿੱਤੇ ਅਤੇ ਬਹੁਤ ਵੱਡਾ ਮੈਸੇਜ ਇਸ ਮੂਵੀ ਦੇ ਵਿੱਚ ਜ਼ਰੂਰ ਦਿੱਤਾ ਗਿਆ ਹੈ ਕਿ ਸੋਚ ਸਮਝ ਕੇ ਜ਼ਿੰਦਗੀ 'ਚ ਕੋਈ ਸਟੈਪ ਲੈਣਾ ਚਾਹੀਦਾ। ਤੁਹਾਡਾ ਇੱਕ ਗਲਤ ਸਟੈਪ ਤੁਹਾਨੂੰ ਜ਼ਿੰਦਗੀ ਦੇ ਕਈ ਧੱਕੇ ਜਿਹੜੇ ਖਵਾਉਣ ਦੇ ਲਈ ਮਜਬੂਰ ਕਰ ਸਕਦਾ। ਸੋ ਅਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਤੇ ਦਰਸ਼ਕਾਂ ਨੂੰ ਆਪਣੇ ਪਰਿਵਾਰ ਸਮੇਤ ਇਹ ਅਜਿਹੀਆਂ ਫਿਲਮਾਂ ਜ਼ਰੂਰ ਦੇਖਣੀਆਂ ਚਾਹੀਦੀਆਂ ਨੇ। ਸੋ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਮੋਹਾਲੀ।